ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਗੱਲ ਪਹੁੰਚ ਹੀ ਗਈ ਹੈ ਕਿ ਇੱਕ ਹਿੰਦੂ ਭਰਾ ਸਾਡਾ, ਉਹਦੇ ਦਿਲ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਪ੍ਰਤੀ ਜਿਹੜਾ ਇੱਕ ਦਰਦ ਉੱਠਿਆ, ਉਹਨੇ ਸਾਰੇ ਪੰਜਾਬ ਨੂੰ ਕਿ ਦੁਨੀਆ ਨੂੰ ਹਿਲਾ ਕੇ ਰੱਖਤਾ। ਰਾਮ ਸਿੰਘ ਰਾਣਾ, ਜਿਨ੍ਹਾਂ ਨੂੰ ਕਿ ਆਪਾਂ ਗੋਲਡਨ ਹੱਟ ਦੇ ਨਾਂ ਦੇ ਨਾਲ ਯਾਦ ਕਰਦੇ ਆਂ, ਜਦੋਂ ਕਿਸਾਨੀ ਮੋਰਚਾ ਲੱਗਾ ਸੀ ਤੇ ਮੇਰੇ ਖਿਆਲ ਕਿੱਲਿਆਂ ਦੇ ਹਿਸਾਬ ਨਾਲ ਉਹ ਜਗ੍ਹਾ ਵਾ ਜਿਹੜੀ ਉਹਨਾਂ ਨੇ 1 ਸਾਲ ਦੇ ਕਰੀਬ ਬੰਦ ਰੱਖਿਆ ਆਪਣਾ ਕਾਰੋਬਾਰ, ਵੀ ਤੁਸੀਂ ਇੱਥੇ ਨਹਾਓ, ਧੋਓ, ਬੈਠੋ, ਖਾਓ, ਲੰਗਰ ਵੀ ਉੱਥੇ ਚੱਲਦਾ ਰਿਹਾ। ਉਦੋਂ ਤੋਂ ਅਸੀਂ ਉਹਨਾਂ ਨੂੰ ਜਾਣਦੇ ਸੀਗੇ, ਪਰ ਕਦੇ ਚੇਤਾ ਹੀ ਨਹੀਂ ਆਇਆ ਵੀ ਉਸ ਵੀਰ ਨੂੰ ਵੀ ਬੇਨਤੀ ਕਰੀਏ। ਤੇ ਇੱਕ ਦਿਨ ਭਾਈ ਸਾਹਿਬ ਨੇ ਵੈਸੇ ਹੀ ਫੋਨ ਲਾ ਲਿਆ ਉਹਨਾਂ ਨੂੰ, ਤੇ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਦਾ ਤਾਂ ਜਿੱਦਾਂ ਆਪਾਂ ਕਹਿੰਦੇ ਨੇ ਪੰਜਾਬੀ 'ਚ, ਤਰੋਹ ਨਿਕਲ ਗਿਆ ਹੈਂ ਵੀ ਯਾਰ, 1 ਸਾਲ ਹੋ ਗਿਆ ਤੁਹਾਨੂੰ ਉੱਤੇ, ਕਿੱਥੇ ਬੈਠੇ ਹੋ, ਵੀਡੀਓ ਕਰਾਓ। ਉਹ ਵੀਡੀਓ ਦਿਖਾਈ ਤੇ ਕਹਿੰਦੇ ਫਿਰ ਸਿਰ ਹੀ ਨਾ ਚੁੱਕਿਆ ਉਹਦੇ ਕੋਲ। ਇੱਥੇ ਬੈਠੇ ਹੋ ਇੰਨੀ ਕੁ ਜਗ੍ਹਾ 'ਚ, ਜਿੰਨਾ ਇੱਕ ਸੋਫਾ ਹੁੰਦਾ ਘਰ ਦਾ, ਉਹ ਸੋਫੇ ਦੇ ਉੱਤੇ ਤੁਸੀਂ ਬਹਿ ਕੇ ਵੇਖ ਲਓ, ਮੈਨੂੰ ਲੱਗਦਾ 15 ਮਿੰਟ ਨਹੀਂ ਅੱਜ ਬੰਦਾ ਆਮ ਬਹਿ ਸਕਦਾ। ਉੱਠ ਕੇ ਇੱਧਰ ਨੂੰ ਜਾਊ, ਉੱਧਰ ਨੂੰ ਜਾਊ, ਉਹ ਉਸ ਸੋਫੇ ਜਿੰਨੀ ਜਗ੍ਹਾ ਤੇ 1 ਸਾਲ ਤੋਂ ਆਪਣੇ ਆਪ ਨੂੰ ਕੈਦ ਕਰਕੇ ਬੈਠਾ ਹੋਇਆ। ਸੋ ਗੱਲ ਬੜੀ ਲੰਬੀ ਹੋ ਜਾਣੀ, ਪਰ ਮੈਂ ਗੱਲ ਛੋਟੀ ਕਰਾਂ। ਰਾਣਾ ਜੀ ਹੋਰੀਂ ਆ ਰਹੇ ਨੇ ਆਪਣੇ ਜਥਿਆਂ ਸਮੇਤ। ਮੈਨੂੰ ਭਾਜੀ ਉਹਨਾਂ ਨੇ ਜਿਹੜਾ ਕਿਹਾ ਵਾ, ਕਹਿੰਦੇ ਕਿ 1500 ਗੱਡੀ ਆ ਜਾਣੀ ਆ ਉਦਣ, ਤੇ 10,000 ਤੋਂ ਲੈ ਕੇ 15,000 ਤੱਕ ਜਿਹੜੀ ਸੰਗਤ ਆ ਉਦਣ ਢੁੱਕੇਗੀ। ਤੁਸੀਂ ਉਦਣ ਨਾਲ ਹੀ ਸੀ ਮੇਰੇ ਖਿਆਲ ਜਿੱਦਣ ਇੱਥੇ ਆਏ, ਹਨਾ?
ਹਾਂਜੀ, ਹਾਂਜੀ, ਹਾਂਜੀ।
ਤੇ ਉਹ ਜਾਂਦੇ ਜਾਂਦੇ ਆਪਾਂ ਨੂੰ ਇੱਕ ਇਹ ਵੀ ਜਿੱਦਾਂ ਆਪਣਾ ਯਾਰੀ ਦੋਸਤੀ ਚ ਹਨੋਰਾ ਜਿਹਾ ਦੇ ਜਾਂਦੇ ਆ ਵੀ
ਜਾਂਦੇ ਜਾਂਦੇ ਉਹ ਇੱਕ ਇਹ ਵੀ ਗੱਲ ਕਹਿ ਕੇ ਗਏ ਸੀ ਵੀ ਕਿ ਸਾਡਾ ਇਕੱਠ ਸਭ ਤੋਂ ਵੱਧ ਹੋਊਗਾ। ਤੇ ਮੇਰੇ ਵੀਰ ਨੇ, ਜਿੰਨੇ ਵੀ ਸਿੱਖ ਨੇ, ਮੇਰੇ ਭਰਾ ਨੇ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ 1 ਤਰੀਕ ਨੂੰ ਵੱਧ ਤੋਂ ਵੱਧ ਇੱਥੇ ਟਰੈਕਟਰ, ਟਰਾਲੀਆਂ, ਮੋਟਰਸਾਈਕਲ ਲੈ ਕੇ ਪਹੁੰਚੀਏ, ਆਪਣੀ ਕਿਤੇ ਬੇਇੱਜ਼ਤੀ ਨਾ ਹੋ ਜੇ। ਤੇ ਸਾਰੇ ਮੇਰੇ ਭਰਾਵਾਂ ਨੂੰ ਬੇਨਤੀ ਹੈ ਕਿ 1 ਸਾਲ ਹੋ ਗਿਆ ਭਾਈ ਗੁਰਜੀਤ ਸਿੰਘ ਨੂੰ ਪੂਰਾ ਹੋਣ ਵਾਲਾ ਉੱਤੇ ਬੈਠੇ ਨੂੰ, ਠੀਕ ਆ, ਉਹ ਆਪਦੀ ਖਾਤਰ ਤਾਂ ਬੈਠੇ ਨਹੀਂ ਹੈਗੇ। ਬਿਲਕੁਲ। ਠੀਕ ਹੈ, ਗੁਰੂ ਗ੍ਰੰਥ ਸਾਹਿਬ ਦੀ ਖਾਤਰ ਬੈਠੇ ਨੇ। ਕੰਮ ਸਾਰਿਆਂ ਨੂੰ ਹੁੰਦੇ ਨੇ, ਸਾਰਿਆਂ ਦੇ ਪਰਿਵਾਰ ਨੇ, ਉਹਨਾਂ ਦਾ ਵੀ ਪਰਿਵਾਰ ਹੈ। ਆਪਾਂ ਆਪਦੀ ਜ਼ਮੀਰਾਂ ਨੂੰ ਜਾਗਦੀਆਂ ਕਰੀਏ ਤੇ ਵੱਧ ਤੋਂ ਵੱਧ ਇੱਥੇ ਸੰਗਤ ਲੈ ਕੇ ਆਈਏ, ਤਾਂ ਕਿ ਜੋ ਪਤਾ ਲੱਗੇ, ਠੀਕ ਹੈ, ਸਰਕਾਰ ਨੂੰ ਪਤਾ ਲੱਗੇ ਤੇ ਆਪਣੀ ਸੁਣਵਾਈ ਹੋ ਸਕੇ।
ਬਿਲਕੁਲ, ਮੈਂ ਨਾ ਆਹ ਦੇਖਦਾ ਪਿਆ ਵਾਂ ਪਿਛਲੇ ਮਹੀਨੇ ਡੇਢ ਮਹੀਨੇ ਤੋਂ, ਆਪਾਂ ਵੀ ਖੈਰ ਉੱਥੇ ਸੇਵਾ 'ਚ ਜਾਈਦਾ, ਵੀ ਕਈ ਸੈਂਕੜੇ ਟਰੈਕਟਰ ਜਿਹੜੇ ਨੇ ਸੇਵਾ 'ਚ ਲੱਗੇ ਹੋਏ ਨੇ, ਹਨਾ, ਰੇਤਾ ਕੱਢਦੇ ਪਏ ਨੇ, ਖੇਤ ਸਵਾਰਦੇ ਪਏ ਨੇ। ਭਾਈ, ਆਹ ਪਾਰਕ ਵੀ ਸਵਾਰ ਜੋ ਆ ਕੇ।
ਪੰਜਾਬੀਓ, ਇਹ ਪਾਰਕ ਵੀ ਸਵਾਰਨੀ ਪੈਣੀ ਹੈ। ਜੇ ਪਾਰਕ ਨਾ ਸਵਾਰੀ ਤੇ ਇਹ ਕਾਨੂੰਨ ਜਿਹੜਾ ਠੰਡੇ ਬਸਤੇ 'ਚ ਪਿਆ, ਇਹਨਾਂ ਨੇ ਪਤਾ ਨਹੀਂ ਕਿੱਧਰ ਦਾ ਕਿੱਧਰ ਲੈ ਜਾਣਾ। ਇਹ ਸਿਰੇ ਨਹੀਂ ਜੇ ਲੱਗਣਾ ਜਿੰਨਾ ਚਿਰ ਤੁਸੀਂ ਨਾ ਆਏ, ਓਨਾ ਚਿਰ ਇਹ ਸਿਰੇ ਨਹੀਂ ਜੇ ਲੱਗਣਾ।
ਲਾਹਨਤ ਵਾਲੀ ਗੱਲ ਹੈ, ਬਹੁਤ ਵੱਡੀ ਲਾਹਨਤ ਵਾਲੀ ਗੱਲ ਹੈ ਕਿ ਹੁਣ ਤੱਕ ਗੁਰੂ ਗ੍ਰੰਥ ਸਾਹਿਬ ਦਾ ਕਾਨੂੰਨ ਨਹੀਂ ਬਣਿਆ। ਹੁਣ ਤੱਕ ਨਾ ਹੀ ਦੇਖ ਲਓ ਕਿਸੇ ਨੇ ਹਿੰਮਤ ਕਰੀ ਹੈ। ਭਾਈ ਗੁਰਜੀਤ ਸਿੰਘ ਨੂੰ ਪੂਰਾ 1 ਸਾਲ ਹੋ ਗਿਆ, ਹੁਣ ਤਾਂ ਜਾਗ ਜੋ, ਹੁਣ ਤਾਂ ਤੁਸੀਂ ਜਾਗ ਲਓ, ਜਾਂ ਫਿਰ ਆਪਾਂ ਆਪਦੇ ਕੰਮ ਹੀ ਇਕੱਲੇ ਆਪਦੇ ਕੰਮ ਹੀ ਜ਼ਰੂਰੀ ਨੇ, ਆਪਦੇ ਕੰਮ ਕਰਕੇ ਵੀ ਆਏ ਆ ਐਦਾਂ ਹੀ ਤੁਰ ਜਾਣਾ ਆਪਾਂ ਨੇ। ਕਿਰਪਾ ਕਰੋ ਸਾਰੇ ਮੇਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਜਾਗੋ ਜਾਗੋ ਜਾਗੋ, ਬੇਇੱਜ਼ਤੀ ਨਾ ਹੋ ਜੇ। ਰਾਣਾ ਵੀਰ ਗੋਲਡਨ ਹੱਟ ਵਾਲਾ ਉਧਰ 1500 ਗੱਡੀ ਲੈ ਕੇ ਆਊਗਾ, ਤੁਸੀਂ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਟਰੈਕਟਰ, ਟਰਾਲੀਆਂ, ਮੋਟਰਸਾਈਕਲ, ਮੇਰੀਆਂ ਭੈਣਾਂ ਵੱਧ ਤੋਂ ਵੱਧ ਇੱਥੇ ਪਹੁੰਚੋ। ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ, ਇਹ ਕਿਸੇ ਇੱਕ ਬੰਦੇ ਦਾ ਕੰਮ ਨਹੀਂ ਹੈਗਾ, ਠੀਕ ਹੈ, ਇਹ ਆਪਣੇ ਸਾਰਿਆਂ ਦਾ ਮਸਲਾ, ਸਾਰੇ ਧਰਮਾਂ ਦੇ ਕੰਮ ਵਾਸਤੇ ਵੀਰ ਨੂੰ 1 ਸਾਲ ਹੋ ਚੱਲਿਆ ਬੈਠਿਆਂ ਨੂੰ। ਜ਼ਮੀਰਾਂ ਨੂੰ ਮਾੜੀਆਂ ਜਿਹੀਆਂ ਜਗਾਓ। ਹੱਥ ਬੰਨ੍ਹ ਕੇ ਬੇਨਤੀ ਆ ਮੇਰੇ ਭਰਾਵਾਂ ਨੂੰ, ਵੱਧ ਤੋਂ ਵੱਧ ਇਕੱਠ ਲੈ ਕੇ 1 ਤਰੀਕ ਨੂੰ ਇੱਥੇ ਪਹੁੰਚੋ।
ਇੱਕ ਬੇਨਤੀ ਮੈਂ ਕਰਦਾ, ਤੁਸੀਂ ਭੈਣਾਂ ਦੀ ਗੱਲ ਕੀਤੀ ਆ, ਇੱਕ ਮੈਂ ਗੱਲ ਦੱਸਣੀ ਜਿਹੜੀ ਸ਼ਾਇਦ ਤੁਹਾਨੂੰ ਵੀ ਨਹੀਂ ਪਤਾ ਬਾਬਾ ਜੀ, ਮੇਰੇ ਨਾਲ ਹੋਈ ਸੀ। ਜਦੋਂ 14-15 ਤਰੀਕ ਨੂੰ ਉਧਰ ਸੈਸ਼ਨ ਚੱਲਣ ਡਿਆ ਸੀ ਤੇ ਆਪਾਂ ਇੱਥੇ ਸ਼ੈੱਡ ਦੇ ਥੱਲੇ ਇਕੱਠ ਰੱਖਿਆ ਸੀ ਤੇ ਭਾਈ ਸਾਹਿਬ ਦਾ ਪਰਿਵਾਰ ਆਇਆ ਸੀ। ਭਾਈ ਸਾਹਿਬ ਦਾ ਪਰਿਵਾਰ ਆਇਆ ਤੇ ਭਾਈ ਸਾਹਿਬ ਦੀ ਸਿੰਘਣੀ, ਉਹਨੇ ਨਾ ਮੇਰੇ ਤਰਲਾ ਜਿਹਾ ਲਿਆ, ਕਹਿੰਦੇ ਵੀਰ ਜੀ ਉਹਨਾਂ ਨੂੰ ਕਹੋ ਹਾਂ ਮਾੜਾ ਜਿਹਾ ਮੂੰਹ ਥੋੜ੍ਹਾ ਜਿਹਾ ਬਾਹਰ ਕੱਢਣ, ਮੈਂ ਵੇਖਣਾ। ਭੈਣੋ, ਕਿਤੇ ਸਿਰ ਦਾ ਸਾਈਂ ਕਿਤੇ 2 ਦਿਨ ਘਰੋਂ ਬਾਹਰ ਰਹਿ ਜੇ ਨਾ ਤੇ ਜਾਨ ਨਿਕਲੀ ਹੁੰਦੀ ਆ।
ਹਾਂਜੀ।
ਉਹਦਾ ਜਿਉਂਦਾ ਜਾਗਦਾ ਉੱਤੇ ਬੈਠਾ ਹੈ।
ਉਹ ਵੀ ਕਿਸੇ ਮਾਂ ਦਾ ਪੁੱਤ ਹੈ, ਉਹ ਵੀ ਕਿਸੇ ਮਾਂ ਦਾ ਪੁੱਤ ਹੈ, ਉਹਦੀ ਵੀ ਘਰ ਵਾਲੀ ਹੈਗੀ ਆ, ਉਹਨਾਂ ਦੇ ਘਰੇ ਵੀ ਫੋਰਚੂਨਰ ਗੱਡੀ ਖੜੀ ਆ, ਥਾਰ ਖੜੀ ਆ, ਉਹਦੇ ਲਈ ਕਿਹੜੀ ਚੀਜ਼ ਦੀ ਘਾਟ ਹੈ? ਉਹਦੇ ਲਈ ਤਾਂ ਸਾਰੀਆਂ ਸੁੱਖ ਸਹੂਲਤਾਂ ਨੇ, ਉਹ ਕਿਹਦੇ ਖਾਤਰ ਬੈਠੇ ਆ? ਮੇਰੇ ਭਰਾਵੋ ਜਾਗੋ ਜਾਗੋ ਜਾਗੋ, ਵੱਧ ਤੋਂ ਵੱਧ 1 ਤਰੀਕ ਨੂੰ ਇੱਥੇ ਪਹੁੰਚੋ।
ਯਾਰ ਜੇ ਅਜੇ ਵੀ ਨਹੀਂ ਆਪਾਂ ਆਉਣ ਜੋਗੇ ਨਾ, ਫੇਰ ਮੈਂ ਸਮਝਦਾ ਵਾ ਆਪਾਂ ਅੰਦਰੋਂ ਖੋਖਲੇ ਹੋ ਗਏ ਆ।
ਜ਼ਮੀਰਾਂ ਮੱਚ ਗਈਆਂ ਫਿਰ ਸਾਡੀਆਂ।
ਜਿਹੜੇ ਨੌਜਵਾਨ ਨੇ ਨਾ ਸਾਡੇ ਵਰਗੇ, ਜਿਹੜੇ ਹੁਣ 50 ਟੱਪ ਗਏ ਹੁੰਦੇ, ਚਿੱਟੀਆਂ ਦਾੜ੍ਹੀਆਂ ਵਾਲਿਆਂ ਨੂੰ ਸਮਝਦੇ ਨੇ ਵੀ ਇਹ ਪੁਰਾਣਾ ਮਾਡਲ ਆ। ਪਰ ਇੱਕ ਗੱਲ ਮੈਂ ਤੁਹਾਨੂੰ ਕਹਿ ਦੇਵਾਂ, ਜੇ ਵੀਰੋ ਆਪਾਂ ਅਜੇ ਵੀ ਨਹੀਂ ਨਾ ਆਏ, ਕਾਨੂੰਨ ਤਾਂ ਬਣ ਜਾਣਾ ਜੇ, ਕਾਨੂੰਨ ਹੀ ਬਣ ਜਾਣਾ ਜੇ। ਉਹ ਮੈਂ ਤੁਹਾਨੂੰ ਮਹਾਰਾਜ ਦੀ ਹਜ਼ੂਰੀ 'ਚ ਗੱਲ ਕਹਿ ਰਿਹਾ ਵਾਂ, ਮਹਾਰਾਜ ਇੱਥੇ ਹਾਜ਼ਰ ਨਾਜ਼ਰ ਵਰਤਦੇ ਸਾਡੇ ਨੇ।
ਕਾਨੂੰਨ ਬਣ ਜਾਣਾ ਜੇ, ਪਰ ਮਿਹਣਾ ਲੈ ਲੋਗੇ। ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਨਾ, ਪੰਥ ਦਾ ਮਿਹਣਾ ਲੈ ਲੋਗੇ।
ਹਾਂਜੀ।
ਇਹ ਫਿਰ ਗੁਰਜੀਤ ਸਿੰਘ ਦਾ ਵੀ ਮਿਹਣਾ ਹੋਣਾ, ਜੋ ਗੁਰਜੀਤ ਸਿੰਘ ਕੱਲਾ ਪੰਥ ਦੇ ਬਰਾਬਰ ਹੈ ਇਸ ਵੇਲੇ।
ਮੈਂ ਤੇ ਬੋਲਦਾ ਨਾ ਵੀ ਨਾਨਕ ਨਾਮ ਜਹਾਜ਼ ਚੜ੍ਹੇ ਸੋ ਉਤਰੇ ਪਾਰ, ਆਣ ਕੇ ਪੈਰ ਰੱਖ ਲਓ। ਅਗਰ ਜੇ ਅਨਾਊਂਸਮੈਂਟ ਕਰੀ ਦੀ ਨਾ ਸਾਰਿਆਂ ਨੂੰ, ਮੈਂ ਕਿਹਾ ਵੀ ਇਹ ਜਹਾਜ਼ ਚੱਲਣ ਲੱਗਾ ਜੇ, ਇਹ ਪਿੱਛੇ ਨਾ ਰਹਿ ਜਿਓ, ਫਿਰ ਨਾ ਸਾਨੂੰ ਕੋਈ ਵਾਰੀ ਨਹੀਂ ਮਿਲੀ। ਇਹ ਨਾਮ ਦੇ ਜਹਾਜ਼ ਤੇ ਚੜ੍ਹ ਜਾਓ, ਸਾਰੇ ਪਾਰ ਹੋ ਜਾਣਗੇ।
ਮਹਾਰਾਜ ਨੇ
ਇਹ ਵਾਅਦੇ ਨਾਲ ਗੱਲ ਹੈ, ਸਾਰੇ ਪਾਰ ਹੋ ਜਾਣਗੇ। ਜਿਹੜਾ ਇੱਥੇ ਆਣ ਕੇ ਹਾ ਦਾ ਨਾਅਰਾ ਮਾਰੇਗਾ, ਉਹ ਸਮਝੋ ਪਾਰ ਹੋ ਜਾਏਗਾ।
ਮਹਾਰਾਜ ਨੇ ਆਪਾਂ ਨੂੰ ਕਾਹਦੀ ਖਾਤਰ ਭੇਜਿਆ ਇੱਥੇ? ਮਾੜਾ ਜਿਹਾ ਯਾਦ ਕਰੋ ਵੀ ਸੱਚੇ ਪਾਤਸ਼ਾਹ ਨੇ ਕਾਹਦੀ ਖਾਤਰ ਭੇਜਿਆ ਤੇ ਛੋਟੇ ਸਾਹਿਬਜ਼ਾਦਿਆਂ ਨੇ ਕਾਹਦੀ ਖਾਤਰ ਸ਼ਹੀਦੀਆਂ ਦਿੱਤੀਆਂ ਸੀ ਤੇ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਦੇ ਵਿੱਚ ਕਾਹਦੀ ਖਾਤਰ ਸੀਸ ਦਿੱਤਾ ਸੀ, ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਕਾਹਦੀ ਖਾਤਰ ਬੈਠੇ ਸੀ? ਮਾਵਾਂ ਦੇ ਜਿਹੜੇ ਪੁੱਤਰ ਸੀ ਉਹ ਉਹਨਾਂ ਦੇ ਟੋਟੇ ਕਰਕੇ ਗਲਾਂ 'ਚ ਪਾ ਦੇ, ਕਾਹਦੀ ਖਾਤਰ ਪਾਏ ਸੀ ਉਹ? ਜਾਗੋ ਮੇਰੇ ਭਰਾ, ਮਾੜਾ ਜਿਹਾ ਪੜ੍ਹੋ, ਇਤਿਹਾਸ ਪੜ੍ਹੋ, ਵੱਧ ਤੋਂ ਵੱਧ ਇਤਿਹਾਸ ਪੜ੍ਹੋ।
ਮੇਰੇ ਵੀਰੋ, ਗੱਲਾਂ ਜਜ਼ਬਾਤੀ ਕਰਦੀਆਂ ਨੇ, ਪਰ ਹੈ ਹੀ ਜਜ਼ਬਾਤਾਂ ਦੀ ਖੇਡ ਹੈ ਸਾਰੀ। ਯਾਰ ਆ ਜਾਓ ਹਾਂ, ਕਿੱਡਾ ਕੁ ਕਹਿ ਢੱਠ ਜੂਗਾ ਆ ਕੇ, ਕਰਨਾ ਕੀ ਇੱਥੇ ਆ ਕੇ ਇੱਕ ਦਿਨ ਬੈਠ ਕੇ ਗੱਲਾਂ ਆਪਣੀਆਂ ਕਰ ਜਿਓ, ਉਹਨਾਂ ਦੀਆਂ ਸੁਣ ਲਿਓ, ਸਾਡੀਆਂ ਸੁਣ ਲਿਓ, ਤੁਸੀਂ ਆਪਣੀਆਂ ਕਰ ਲਿਓ ਤੇ ਲੰਗਰ ਛਕ ਕੇ ਘਰ ਨੂੰ ਚੱਲ ਜਾਣਾ। ਕਿੱਡਾ ਕੁ ਭਾਰ ਢੱਠ ਜੂਗਾ ਯਾਰ, ਹੈਂ? ਉਹ ਵੀ ਤਾਂ ਬੈਠਾ ਹੀ ਆ ਨਾ, ਉਹਦੇ ਵੀ ਘਰ ਦੀ ਢੇਰੀ ਹੈ। ਆਮ ਤੌਰ ਤੇ ਜਿਨ੍ਹਾਂ ਨੇ ਪਸ਼ੂ ਰੱਖੇ ਹੁੰਦੇ ਉਹਨਾਂ ਦਾ ਬਹੁਤਾ ਹੁੰਦਾ ਕਿ ਉਹ ਪਸ਼ੂਆਂ ਦਾ ਫਿਰ ਕਿੱਦਾਂ ਪੱਠੇ ਕੌਣ ਪਾਊਗਾ, ਪਾਣੀ ਕੌਣ ਪਿਆਊਗਾ। ਗੱਲ ਇਹ ਹੈ ਵੀ ਜ਼ਿੰਦਗੀ ਦੇ ਵਿੱਚ ਕਈ ਵਾਰੀ ਜਦੋਂ ਕਿਤੇ ਮਸਲਾ ਅੜ ਜਾਂਦਾ, ਆਪਣੇ ਕਿਸੇ ਘਰੇ ਸਵੇਰੇ ਸਵੇਰੇ ਫੋਨ ਆ ਜੇ ਵੀ ਭਾਈ ਸਾਹਿਬ ਫਲਾਣਾ ਚੜ੍ਹਾਈ ਕਰ ਗਿਆ, ਤੇ ਉਦਣ ਸਾਰੀਆਂ ਛੁੱਟੀਆਂ ਹੁੰਦੀਆਂ ਹੀ ਨੇ ਨਾ। ਜੇ ਕੋਈ ਸਾਡਾ ਨੇੜਲਾ ਰਿਸ਼ਤੇਦਾਰ ਚੜ੍ਹਾਈ ਕਰ ਜੇ ਤੇ ਛੁੱਟੀਆਂ ਕਰਨੀਆਂ ਪੈਂਦੀਆਂ ਨੇ, ਰਿਸ਼ਤੇਦਾਰੀ ਦੇ ਮੂੰਹ ਨੂੰ ਕਰਨੀਆਂ ਪੈਂਦੀਆਂ। ਤੇ ਗੁਰੂ ਨਾਲ ਸਾਡਾ ਇੰਨਾ ਵੀ ਰਿਸ਼ਤਾ ਨਹੀਂ ਯਾਰ, ਗੁਰੂ ਨਾਲ ਸਾਡਾ ਇੰਨਾ ਵੀ ਨਹੀਂ ਰਿਸ਼ਤਾ ਰਹਿ ਗਿਆ ਕਿ ਇੱਕ ਸਾਲ ਦੇ ਵਿੱਚ ਮੈਨੂੰ ਲੱਗਦਾ ਕਿ ਕਿੰਨੇ ਲੋਕ ਹੋਣੇ ਨੇ ਜਿਹੜੇ ਇੱਕ ਸਾਲ 'ਚ ਇੱਕ ਵਾਰੀ ਵੀ ਨਹੀਂ ਆਏ ਅਜੇ ਤੱਕ।
ਮੇਰੇ ਸਿੱਖ ਵੀਰਾਂ ਨੂੰ, ਜਿਹੜੇ ਮੇਰੇ ਸਿੱਖ ਭਰਾ ਨੇ, ਉਹਨਾਂ ਨੂੰ ਇੱਕ ਉਹਨਾਂ ਦੇ ਚਰਨਾਂ ਦੇ ਵਿੱਚ ਮੇਰੀ ਇੱਕ ਬੇਨਤੀ ਹੈ ਵੀ ਆਪਾਂ ਆਪਣੇ ਸਿੱਖ ਭਰਾਵਾਂ ਦੀਆਂ ਲੱਤਾਂ ਖਿੱਚਣੀਆਂ ਬੰਦ ਕਰ ਦਈਏ। ਉਹਨਾਂ ਨੂੰ ਇਹ ਬੇਨਤੀ ਹੈ, ਜਿਹੜੇ ਆਪਣੇ ਸਿੱਖ ਨੇ ਨਾ, ਉਹਨਾਂ ਨੂੰ ਵੀ ਆਪਾਂ ਆਪਦੇ ਦੀਆਂ ਲੱਤਾਂ ਖਿੱਚਣੀਆਂ ਬੰਦ ਕਰ ਦਈਏ। ਮੇਰੇ ਭਰਾਓ, ਹੱਥ ਬੰਨ੍ਹ ਕੇ ਬੇਨਤੀ ਆ, ਆਓ ਇੱਥੇ 1 ਤਰੀਕ ਨੂੰ, 1 ਤਰੀਕ ਨੂੰ ਇੱਥੇ ਵੱਧ ਤੋਂ ਵੱਧ ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਬੱਚਿਆਂ ਨੂੰ ਵੱਧ ਤੋਂ ਵੱਧ ਲੈ ਕੇ ਪਹੁੰਚੋ ਕਿ ਇੱਥੇ
ਆਓ ਸਾਰੇ ਭੈਣਾਂ ਦਾ ਤਾਂ ਵੈਸੇ ਕੰਮ ਵੀ ਸੌਖਾ ਹੀ ਆ ਤੇ ਸਰਕਾਰੀ ਬੱਸ ਚੜ੍ਹ ਕੇ ਆ ਜਾਓ, ਭਾਵੇਂ ਤੁਸੀਂ ਅੰਮ੍ਰਿਤਸਰੋਂ ਬਹਿ ਜਾਓਗੇ, ਟਿਕਟ ਵੀ ਨਹੀਂ ਲੱਗਣੀ। ਤੇ ਹੁਣ ਗੱਲ ਇਹ ਆ ਵੀ ਵੀਡੀਓ ਹੋ ਗਈ ਲੰਮੀ, ਪਰ ਜਿੰਨੀ ਕੁ ਤੁਸੀਂ ਸੁਣੀ ਹੈ ਸ਼ੇਅਰ ਜ਼ਰੂਰ ਕਰ ਦਿਓ ਭਰਾਵੋ। ਤੇ ਮੈਂ ਇੱਥੇ ਧੰਨਵਾਦ ਕਰਨਾ ਚਾਹੂੰਗਾ ਭਾਈ ਰਾਮ ਸਿੰਘ ਰਾਣਾ ਜੀ ਦਾ।
ਕਿ ਉਹਨਾਂ ਨੇ ਇੱਕ ਹਲੂਣਾ ਜਿਹੜਾ ਦਿੱਤਾ, ਉਹਦੇ ਨਾਲ ਕੌਮ ਜਾਗੀ ਹੈ, ਦੇਸ਼ ਦੁਨੀਆ ਤੱਕ ਗੱਲ ਪਹੁੰਚੀ ਹੈ। ਤੇ ਮੈਨੂੰ ਲੱਗਦਾ ਸਰਕਾਰ ਦੇ ਵੀ ਹੁਣ ਨਾ ਥੋੜ੍ਹਾ ਜਿਹਾ ਘੰਟੀਆਂ ਵੱਜਣ ਲੱਗ ਪਈਆਂ ਹੋਣੀਆਂ, ਤੇ ਸਰਕਾਰੇ ਕਾਨੂੰਨ ਬਣਾ ਦੇ ਚੰਗਾ, ਤੂੰ ਵਡਿਆਈ ਲੈ ਲੈ, ਪਹਿਲਿਆਂ ਕੋਲ ਨਹੀਂ ਲਈ ਗਈ। ਤੇ ਅਖੀਰ 'ਚ ਇਹੀ ਬੇਨਤੀ ਹੈ ਭਾਈ, 1 ਤਰੀਕ ਨੂੰ ਦਿਨ ਬੁੱਧਵਾਰ, ਹੁਣ ਦੇ ਹਿਸਾਬ ਦੇ ਨਾਲ ਪਰਸੋਂ ਦੀ ਗੱਲ ਜੇ, ਤੇ ਜੇ ਤੁਸੀਂ ਕੱਲ੍ਹ ਸੁਣੋਗੇ ਤੇ ਬੁੱਧਵਾਰ ਤੁਸੀਂ ਹਿਸਾਬ ਲਾ ਲਿਓ, ਬੁੱਧਵਾਰ ਨੂੰ ਇੱਥੇ ਪਹੁੰਚਣਾ ਹੀ ਪਹੁੰਚਣਾ। ਤੇ ਆਓ ਇੱਕ ਵਾਰੀ ਆਪਣਾ ਵੀ ਕੋਈ ਯੋਗਦਾਨ ਪਾ ਦਈਏ, ਕਿਤੇ ਨਿਆਣਿਆਂ ਨੂੰ ਦੱਸਣ ਵਾਲੇ ਬਣਾਂਗੇ ਕਿ ਜਿੱਦਣ ਗੁਰੂ ਗ੍ਰੰਥ ਸਾਹਿਬ ਜੀ ਦਾ ਕਾਨੂੰਨ ਬਣਿਆ ਸੀ ਨਾ, ਅਸੀਂ ਉੱਥੇ ਗਏ ਸੀ। ਇਹ ਕਹਿਣ ਜੋਗੇ ਹੋ ਜਾਓਗੇ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਜੈਕਾਰੇ ਲਾਵੇ ਸੁਣ ਕੇ ਨਿਹਾਲ ਹੋ ਜਾਵੇ। ਧੰਨ ਧੰਨ ਬ੍ਰਹਮ ਗਿਆਨੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਚਰਨ ਕਮਲਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਇੱਕ ਨਾਅਰਾ ਲਾ ਜਿਓ ਆਣ ਕੇ, ਇੰਨਾ ਤੁਹਾਡਾ ਧੰਨਵਾਦ, ਸਾਰਿਆਂ ਨੂੰ ਬੇਨਤੀ ਹੈ।
ਹਾਂ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।